ਕਾਲੇ ਪਾਣੀ ਦੇ ਮੋਰਚੇ ਬੰਦ ਪਿਛਲੇ ਸੱਤ ਦਹਾਕਿਆਂ ਤੋਂ ਅਸੀਂ ਆਪਣੇ ਆਪ ਨਹੀਂ ਆ ਗਏ।
ਦੇਖੋ, ਇਹ ਲਗਾਤਾਰ ਪਿਛਲੇ ਪੈਂਤੀ ਚਾਲੀ ਸਾਲ ਤੋਂ ਸਾਡੇ ਦਰਿਆਵਾਂ ਦੇ ਵਿੱਚ ਹਜ਼ਾਰਾਂ ਡਾਈਂਗ ਫੈਕਟਰੀਆਂ, ਡੈਰੀਆਂ ਦਾ, ਪੂਰੇ ਲੁਧਿਆਣੇ ਦਾ ਸੀਵਰੇਜ ਦਾ ਪਾਣੀ ਜਿਹੜਾ ਸਾਨੂੰ ਜ਼ਹਿਰਾਂ ਪਾ ਕੇ, ਯੂਰੇਨੀਅਮ ਵਰਗੇ ਕੈਮੀਕਲ ਪਾ ਕੇ, ਘੱਟੋ ਘੱਟ ਪੂਰਾ ਦੱਖਣ ਮਾ ਦੱਖਣੀ ਮਾਲਵਾ ਤੇ ਗਾਹਾਂ ਰਾਜਸਥਾਨ ਤੱਕ ਦੇ ਲੋਕ ਜਿਹੜੇ ਇਸ ਪਾਣੀ ਨਾਲ ਮਰ ਰਹੇ ਨੇ। ਲੋਕਾਂ ਦੇ ਵਿੱਚ ਇੰਨਾ ਬੁਰਾ ਹਾਲ ਆ, ਪਿੰਡਾਂ 'ਚ ਗਏ ਆ, ਘੱਟੋ ਘੱਟ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ। ਪਰ ਇੱਥੇ ਡਰਾਮੇ ਕਰ ਰਿਹਾ ਇੱਥੋਂ ਦਾ ਐਮਐਲਏ ਗੋਗੀ, ਇੱਕ ਨੀਂਹ ਪੱਥਰ ਪੱਟ ਕੇ। ਨੀਂਹ ਪੱਥਰ ਪੱਟਣ ਨਾਲ ਗੱਲ ਨਹੀਂ ਬਣਨੀ, ਪੱਟਣੀਆਂ ਉਹ ਪਾਈਪਾਂ ਪੱਟੋ ਜਿਹੜੀਆਂ ਬੁੱਢੇ ਦਰਿਆ 'ਚ ਪੈਂਦੀਆਂ ਨਾ, ਸਤਲੁਜ 'ਚ ਪੈਂਦੀਆਂ। ਕਰਨੀਆਂ ਉਹ ਫੈਕਟਰੀਆਂ ਬੰਦ ਕਰੋ, ਡੈਰੀਆਂ ਬੰਦ ਕਰੋ, ਉਹ ਸੀਵਰੇਜ ਦਾ ਪਾਣੀ, ਜ਼ਹਿਰ ਪਾਣੀ ਬੰਦ ਕਰੋ। ਆਹ ਡਰਾਮੇ ਨਹੀਂ ਵੀ ਅਸੀਂ ਨੀਂਹ ਪੱਥਰ ਪੱਟਤਾ ਜੀ। ਉਹ ਕਹਿੰਦਾ ਕਿ ਮੇਰੀ ਪ੍ਰਸ਼ਾਸਨ ਨਹੀਂ ਸੁਣਦਾ, ਫਿਰ ਤੂੰ ਐਮਐਲਏ ਕਹਿੰਦਾ ਅਸਤੀਫਾ ਦੇ, ਘਰੇ ਬੈਠ। ਉਹ ਕਹਿੰਦਾ ਸਾਡਾ ਮੁੱਖ ਮੰਤਰੀ ਦਾ ਪੂਰਾ ਧਿਆਨ ਹੈ। ਮੁੱਖ ਮੰਤਰੀ ਦੇ ਕੋਲੇ ਚੁਟਕਲੇ ਆ, ਕਹਾਣੀਆਂ ਨੇ, ਡਰਾਮੇਬਾਜ਼ੀ ਤੋਂ ਇਲਾਵਾ ਕੱਖ ਨਹੀਂ। ਰੋਜ਼ ਪੰਜਾਬ 'ਚ ਗੋਲੀਆਂ ਚੱਲਦੀਆਂ, ਕੱਲ ਕਿਨਾਰੇ ਪਰਿਵਾਰ ਦੇ ਘਰੇ ਗੋਲੀਆਂ ਆ ਕੇ ਮਾਰ ਗਏ। ਰੋਜ਼ ਪੰਜਾਬ ਦੇ ਵਿੱਚ ਹਜ਼ਾਰ ਸ- ਮ- ਮਤਲਬ ਕਿ ਗਿਣਤੀ ਦਰਜਨਾਂ ਦੇ ਹਿਸਾਬ ਨਾਲ ਚਿੱਟੇ ਨਾਲ ਮੁੰਡੇ ਮਰ ਰਹੇ ਆ। ਅਸੀਂ ਕਿੰਨੇ ਚਾਲੀ ਸਾਲ ਤੋਂ ਲੈ ਕੇ ਅਸੀਂ ਆ ਜ਼ਹਿਰਾਂ ਪੀ ਕੇ ਪਾਣੀ 'ਚ ਮਰ ਰਹੇ ਹਾਂ। ਪ੍ਰਵਾਸ ਹੋ ਰਿਹਾ, ਪੰਜਾਬ ਉੱਜੜ ਰਿਹਾ, ਖਤਮ ਹੋ ਰਿਹਾ ਚਾਰ ਚੁਫੇਰੋਂ ਪੰਜਾਬ। ਪਰ ਇਹ ਪੰਜਾਬ ਦਾ ਨੀਰੋ ਆ, ਨੀਰੋ। ਰੋਮ ਸੜਦਾ ਬਲਦਾ ਸੀ ਨੀਰੋ, ਬੰਸਰੀ ਵਜਾਉਂਦਾ ਸੀ। ਅੱਜ ਪੰਜਾਬ ਸੜ ਮਰ ਰਿਹਾ, ਮਰ ਰਿਹਾ। ਇਹ ਚੁਟਕਲੇ ਕਹਾਣੀਆਂ ਤੋਂ ਇਲਾਵਾ ਬੰਦੇ ਦੇ ਪੱਲੇ ਕੱਖ ਨਹੀਂ। ਗੱਪ ਰੋੜੀ ਜਾਂਦਾ, ਚਾਰ ਗਾਲਾਂ ਬਾਦਲਾਂ ਨੂੰ, ਚਾਰ ਗਾਲਾਂ ਕਾਂਗਰਸੀਆਂ ਨੂੰ। ਇਹ ਤੋਂ ਇਲਾਵਾ ਹਜ਼ਾਰਾਂ ਲੋਕ ਜਿਹੜੇ ਆਏ ਆ, ਇਹ ਉਹ ਮੁੱਖ ਮੰਤਰੀ ਆ ਤੇਜੇ ਰਹੇਲੇ ਪਿੰਡ ਗਿਆ ਸੀ ਫਾਜ਼ਿਲਕਾ ਦੇ ਕੋਲੇ। ਇਹ ਉਹ ਮੁੱਖ ਮੰਤਰੀ ਧਰਾਂਗ ਵਾਲੇ ਪਿੰਡ ਗਿਆ ਸੀ ਮਲੋਟ ਦੇ ਕੋਲੇ, ਜਿੱਥੇ ਕਹਿੰਦਾ ਸੀ ਆਹ ਦੇਖੋ ਲੋਕ ਜ਼ਹਿਰ ਨਾਲ ਮਰ ਰਹੇ ਆ। ਇਹ ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀਗਾ ਫੈਕਟਰੀਆਂ ਥੱਲੇ ਜ਼ਹਿਰਾਂ ਪਾਉਂਦੀਆਂ ਨੇ। ਅੱਜ ਕੀ ਗੱਲ, ਮੋਟਾ ਚੜਾਵਾ ਚੜ ਗਿਆ ਕਿ ਦਿੱਲੀ ਤੋਂ ਕੋਈ ਫੋਨ ਆ ਗਿਆ, ਅੱਖਾਂ ਮੀਚ ਲਈਆਂ? ਅੱਜ ਕਿਉਂ ਬੰਦ? ਅੱਜ ਕਿਉਂ ਲੋਕਾਂ ਨੂੰ ਹਾਲਾਤਾਂ 'ਚ ਛੱਡਿਆ ਹੋਇਆ? ਕੋਈ ਗੱਲ ਨਹੀਂ ਭਗਵੰਤ ਸਿਆਂ, ਇੰਨਾ ਡਰ, ਇੰਨਾ ਖੌਫ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਇੱਕ ਮੁੱਖ ਮੰਤਰੀ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਪੰਦਰਾਂ ਅਗਸਤ ਨੂੰ ਭਾਸ਼ਣ ਦੇ ਰਿਹਾ, ਜਿਹੜਾ ਕਹਿੰਦਾ ਮੈਂ ਸੱਥਾਂ 'ਚ ਜਾ ਕੇ ਬਹਿ ਜਾਂਦਾ, ਮੈਂ ਲੋਕਾਂ ਨਾਲ ਬੈਠਦਾ, ਮੈਂ ਤਾਂ ਪ੍ਰਭਾ- ਸਾਡੀਆਂ ਸਰਕਾਰਾਂ ਸੱਥਾਂ 'ਚ ਚੱਲਣਗੀਆਂ। ਉਹ ਬੰਦਾ ਜੇ ਇੰਨਾ ਖੌਫ ਖਾ ਰਿਹਾ, ਜਿਹੜਾ ਕਹਿੰਦਾ ਸੀਗਾ ਕਿ ਜੇ ਡਰ ਲੱਗਦਾ ਪੋਲਟਰੀ ਫਾਰਮ ਖੋਲ ਲਓ, ਕਾਰਖਾਨੇ ਖੋਲ ਲਓ, ਹੋਰ ਕੰਮ ਕਰ ਲਓ, ਤੈਨੂੰ ਇੰਨਾ ਡਰ ਆਪਣੇ ਲੋਕਾਂ ਤੋਂ ਕਿਉਂਕਿ ਤੂੰ ਝੂਠਾ ਸਿਰ ਦਾ ਪਖੰਡਬਾਜ਼ ਜਾਂ ਡਰਾਮੇਬਾਜ਼ ਆ। ਸੋ ਪਰ ਇਹ ਬਾਈ ਅੱਜ ਵੱਡਾ ਰੋਹ ਮਾਰਚ ਹੈ। ਅਗਲੇ ਮਹੀਨੇ ਸਤੰਬਰ ਦੇ ਵਿੱਚ ਹਰ ਹਾਲ ਦੇ ਵਿੱਚ ਬੁੱਢੇ ਦਰਿਆ ਨੂੰ ਬੰਨ ਮਾਰਾਂਗੇ ਤੇ ਜ਼ਹਿਰਾਂ ਨੂੰ ਬੰਨ ਮਾਰਾਂਗੇ। ਇਹ ਬਹੁਤ ਹੋ ਗਿਆ। ਹਾਂਜੀ।
ਇੱਕ ਇੱਕ ਮਿੰਟ।
ਉਹ ਜਿਹੜਾ ਤੁਹਾਡੇ ਵੱਲੋਂ ਆਗਾਜ਼ ਕੀਤਾ ਗਿਆ, ਏਦਾਂ ਹੀ ਚੱਲਦਾ ਰਹੇਗਾ?
ਬਿਲਕੁਲ, ਅਸੀਂ ਅੱਠ ਸਾਲ ਤੋਂ ਲਗਾਤਾਰ ਲੜ ਰਹੇ ਹਾਂ, ਸੋਲਾਂ ਤੋਂ ਲੈ ਕੇ ਬੁੱਢੇ ਦਰਿਆ ਤੋਂ। ਉੱਥੇ ਕਦੇ ਸਮਾਂ ਹੁੰਦਾ ਸੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਕੁਲਤਾਰ ਸੰਧਵਾਂ ਵੀ ਸਾਡੇ ਨਾਲ ਖੜਦੇ ਰਹੇ ਆ, ਵੀਡੀਓ ਬਣਾਉਂਦੇ ਰਹੇ ਆ ਕੇ। ਕੋਈ ਸਮਾਂ ਸੀਗਾ ਆ ਸਾਰੇ ਆਸੂ ਵਰਗੇ ਬੋਲਦੇ ਰਹੇ, ਆਸੂ ਉਸੂ ਵਰਗੇ ਵੀ ਰਾਜਨੀਤੀ ਕਰਦੇ ਰਹੇ, ਰਵਨੀਤ ਬਿੱਟੂ ਵੀ ਰਾਜਨੀਤੀ ਕਰਦਾ ਰਿਹਾ, ਐਮਪੀ ਲੁਧਿਆਣੇ ਦਾ, ਐਮਪੀ ਦਾ ਨਹੀਂ ਹਰ ਗਿਆ, ਰਾਜਾ ਵੜਿੰਗ ਐਮਪੀ ਹੈ ਜਿਹੜਾ ਪਾਰਲੀਮੈਂਟ ਦੇ ਵਿੱਚ ਜਾ ਕੇ ਸ਼ਰੇਆਮ ਇਹ ਗੱਲ ਕਹਿ ਰਿਹਾ ਕਿ ਫੈਕਟਰੀਆਂ ਲੱਗਣੀਆਂ ਚਾਹੀਦੀਆਂ ਨੇ। ਯਾਰ, ਤੁਹਾਡੇ ਸਾਹਮਣੇ ਇੱਕ ਪਾਸੇ ਤੁਹਾਡੀ ਜ਼ਿੰਦਗੀ ਹੈ, ਇੱਕ ਪਾਸੇ ਮੌਤ ਹੈ, ਇੱਕ ਪਾਸੇ ਪੈਸਾ, ਇੱਕ ਪਾਸੇ ਜ਼ਿੰਦਗੀ ਹੈ, ਤੁਸੀਂ ਕਿਹਨੂੰ ਚੁਣੋਗੇ, ਜਾਨ ਵਾਲਾ ਜਹਾਨ ਆ?
ਇਹ ਗੰਦਾ ਨਾਲਾ ਹੁਣ ਸਾਫ਼ ਹੋ ਕੇ ਐਵੇਂ ਰਹੇਗਾ?
ਇਹ ਗੰਦਾ ਨਾਲਾ ਹਰ ਹਾਲ ਸਾਫ਼ ਹੋਊਗਾ ਤੇ ਜਾਂ ਫਿਰ ਅਸੀਂ ਜਾਵਾਂਗੇ, ਗੱਲ ਇੱਕੋ ਹੀ ਹੋਊ। ਹੁਣ ਦੂਜੀਆਂ ਗੱਲਾਂ ਨਹੀਂ।
ਬੰਦਾ ਸਤੰਬਰ।